ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਥਾਣਾ ਖੇਮਕਰਨ ਨੇ ਇੱਕ ਸੌ ਦਸ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਇੱਕ ਦੋਸ਼ੀ। ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਕੀਤੀ ਪ੍ਰੈਸ ਕਾਨਫਰੰਸ। ਸ਼੍ਰੀ ਦੁਰਗਿਆਣਾ ਤੀਰਥ ਵਿਖੇ ਧੂਮਧਾਮ ਨਾਲ ਮਨਾਈ ਗਈ ਸ਼ੀਤਲਾ ਅਸ਼ਟਮੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਤਰਨਤਾਰਨ ਵਿਖੇ ਥਾਣਾ ਖੇਮਕਰਨ ਪੁਲਿਸ ਨੇ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕੀਤਾ ਅਤੇ ਉਸ ਪਾਸੋਂ ਇੱਕ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ। ਮਾਮਲਾ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਅਤੇ ਮੁਕੱਦਮੇ ਦੀ ਤਫਤੀਸ਼ ਡੂੰਘਾਈ ਨਾਲ ਕਰਦੇ ਹੋਏ ਤਫਤੀਸ਼ ਦੌਰਾਨ ਦੋਸ਼ੀ ਦੇ ਅਗਲੇ ਪਿਛਲੇ ਲਿੰਕਾਂ ਬਾਰੇ ਜਾਂਚਿਆ ਜਾਵੇਗਾ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਦੇ ਖਿਲਾਫ ਤੇ ਇਲੈਕਸ਼ਨ ਨੂੰ ਪੀਸਫੁਲ ਬਣਾਉਣ ਵਾਸਤੇ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਤਹਿਤ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਖੇਮਕਰਨ ਦੇ ਵਿੱਚ ਵੱਖ-ਵੱਖ ਮੁਕੱਦਮਿਆਂ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਪਹਿਲਾ ਐਫ ਆਈ ਆਰ ਨੰਬਰ ਪੈਂਤੀ ਹੈ, ਜਿਹਦੇ ਵਿੱਚ ਗੁਰਚੇਤ ਸਿੰਘ ਜਿਹੜਾ ਖੇਮਕਰਨ ਦਾ ਰਹਿਣ ਵਾਲਾ ਹੈ, ਇਹਨੂੰ ਸਾਹਿਬ ਸਿੰਘ ਏਐਸਆਈ ਨੇ ਜਿਹੜਾ ਅਰੈਸਟ ਕੀਤਾ ਤੇ ਇਹਦੇ ਇਸ ਪਾਸੋਂ ਜਿਹੜੀ ਇੱਕ ਸੌ ਦਸ ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਹੋਈ। ਦੂਸਰਾ ਮਾਮਲੇ ਦੇ ਵਿੱਚ ਰਮਨਦੀਪ ਸਿੰਘ ਜਿਹੜਾ ਰਤੋਕੇ ਦਾ ਰਹਿਣ ਵਾਲਾ ਹੈ, ਇਹ ਜਿਹੜਾ ਆਪਣੇ ਕਾਲੇ ਮੋਟਰਸਾਈਕਲ ਤੇ P B zero two D C ਬਾਰਾਂ ਵੀਹ ਦੇ ਉੱਤੇ ਆ ਰਿਹਾ ਸੀ। ਜਦੋਂ ਇਹਨੂੰ ਟੀ ਪੁਆਇੰਟ ਮਹਿਦੀਪੁਰ ਦੇ ਲਾਗੇ ਰੋਕ ਕੇ ਚੈੱਕ ਕੀਤਾ ਤੇ ਇਹਦੇ ਪਾਸੋਂ ਸੌ ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਹੋਈ। ਇਹਨਾਂ ਦੋਨਾਂ ਵਿਅਕਤੀਆਂ ਦੇ ਅ, ਜਿਹੜੀ ਆ ਅਰੈਸਟ ਕਰਕੇ ਵੱਖਰਾ ਵੱਖਰਾ ਮੁਕੱਦਮਾ ਗੁਰਚੇਤ ਸਿੰਘ ਤੇ ਐਫ ਆਈ ਆਰ ਨੰਬਰ ਪੈਂਤੀ ਤੇ ਜਿਹੜਾ ਰਮਨਦੀਪ ਹੈ, ਇਹਦੇ ਤੇ ਮੁਕੱਦਮਾ ਨੰਬਰ ਛੱਤੀ ਦਰਜ ਕਰਕੇ ਤੇ ਇਹਨਾਂ ਨੂੰ ਮੁਕੱਦਮਾ ਹਜ਼ਾਰ ਦੇ ਵਿੱਚ ਤਫਤੀਸ਼ੀ ਅਫਸਰਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਊਗਾ। ਇਹਨਾਂ ਪਾਸੋਂ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੰਗਾਲ ਕੇ ਇਹਨਾਂ ਦੇ ਖਿਲਾਫ ਜਿਹੜੀ ਯੋਗ ਹੋਰ ਕਾਨੂੰਨੀ ਕਾਰਵਾਈ ਆ, ਉਹ ਵੀ ਕੀਤੀ ਜਾਊਗੀ।
ਥਾਣਾ ਸਿਵਲ ਲਾਈਨਜ਼ ਵੱਲੋਂ ਤਿੰਨ ਵੱਖ-ਵੱਖ ਮੁਕੱਦਮਿਆਂ 'ਚ ਚੋਰ ਅਤੇ ਖੋਹਬਾਜ਼ਾਂ ਪਾਸੋਂ ਤਿੰਨ ਮੋਬਾਈਲ ਫੋਨ, ਇੱਕ ਲੈਪਟਾਪ ਬਰਾਮਦ ਕੀਤਾ ਗਿਆ, ਜਿਸ ਸੰਬੰਧੀ ਪ੍ਰੈਸ ਕਾਨਫਰੰਸ ਦੌਰਾਨ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਜਾਣਕਾਰੀ ਸਾਂਝੀ ਕੀਤੀ।
ਸਿਵਲ ਲਾਈਨ ਦਾ ਕੇਸ ਹੈਗਾ ਉਣਾਸੀ ਉਣਾਸੀ ਕੇਸ ਨੰਬਰ ਹੈਗਾ ਤਿੰਨ ਸੌ ਉਨਾਸੀ ਦਾ। ਇਹਦੇ ਵਿੱਚ ਅਸੀਂ ਸੁਖਰਾਜ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਇੱਕ ਮੋਬਾਈਲ ਮੋਬਾਈਲ ਜਿਹੜੇ ਹੈਗੇ ਆ, ਸੱਤ ਮੋਬਾਈਲ ਜਿਹੜੇ ਇਹਦੇ ਕੋਲ ਰਿਕਵਰ ਕੀਤੇ ਹੈਗੇ ਨੇ। ਸੈਕੰਡ ਜਿਹੜਾ ਹੈਗਾ ਆਪਣਾ ਨੰਬਰ ਹੈਗਾ ਬਾਵਨ ਨੰਬਰ, ਜਿਹੜਾ ਮੁਕੱਦਮਾ ਨੰਬਰ ਹੈ ਤਿੰਨ ਸੌ ਉਨਾਸੀ ਬੀ ਦਾ ਹੈਗਾ। ਇਹਦੇ ਵਿੱਚ ਹਰਮਨ ਹਰਸਿਮਰਨ ਤੇ ਹਰਪ੍ਰੀਤ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਲੇਡੀ ਪਰਸ ਜਿਹੜਾ ਹੈਗਾ, ਆਧਾਰ ਕਾਰਡ ਤੇ ਇਹਨਾਂ ਦੇ ਜਿਹੜਾ ਵਾਰਦਾਤ ਦੇ ਵਿੱਚ ਦਾਤਰ ਵਰਤਿਆ ਸੀਗਾ, ਉਹ ਬਰਾਮਦ ਕੀਤਾ। ਔਰ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਵਾ- ਵਾਰਦਾਤ ਹੋਈ ਸੀਗੀ, ਇਹ ਪੁਲਿਸ ਲਾਈਨ ਦੇ ਬਾਹਰ ਹੋਈ ਸੀਗੀ, ਇਸ ਕਰਕੇ ਥੋੜ੍ਹੀ ਸਨਸਨੀ ਜ਼ਿਆਦਾ ਸੀਗੀ ਇਸ ਦੀ। ਔਰ ਇਹਨੂੰ ਇਮੀਡੀਏਟਲੀ ਜਿਹੜਾ ਹੈਗਾ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਟਰੇਸ ਕਰ ਲਿਆ ਆ ਔਰ ਇਹਦੇ ਵਿੱਚ ਆ ਜਿਹੜੇ ਦੋ ਬੰਦੇ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਨੇ। ਇਹ ਤੋਂ ਇਲਾਵਾ ਜਿਹੜਾ ਇੱਕ ਪੰਜਾਹ ਨੰਬਰ ਮੁਕੱਦਮਾ ਹੈਗਾ, ਉਹਦੇ ਵਿੱਚ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਹੈਗਾ। ਇਹਦੇ ਵਿੱਚ ਅਸੀਂ ਰਾਜਾ ਪੁੱਤਰ ਧੀਰ ਸਿੰਘ ਹੈਗਾ ਜਿਹੜਾ ਗੇਟ ਹਕੀਮਾ ਦਾ ਗ੍ਰਿਫਤਾਰ ਕੀਤਾ ਔਰ ਇਹਦੇ ਕੋਲੋਂ ਇੱਕ ਲੈਪਟਾਪ ਜਿਹੜਾ ਹੈਗਾ ਇੱਕ ਤੇ ਦੋ ਮੋਬਾਈਲ ਫੋਨ ਜਿਹੜੇ ਹੈਗੇ ਆ ਸੈਮਸੰਗ ਦੇ ਤੇ ਓਪੋ ਦੇ ਜਿਹੜੇ ਆ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਜਿਹੜਾ ਚੌਥਾ ਕੇਸ ਹੈ, ਉਹ ਸਾਡਾ ਹੈਗਾ ਆਪਣਾ ਸਦਰ ਥਾਣੇ ਦਾ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਦੋ ਵਿਅਕਤੀ ਜਿਹੜੇ ਹੈਗੇ ਆ ਸੂਰਜ ਤੇ ਅੰਸ਼ੂ ਆਯੂਸ਼ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਨੇ ਔਰ ਇਹਨਾਂ ਦੇ ਕੋਲੋਂ ਜਿਹੜੇ ਹੈਗੇ ਆ ਸਕੂਟਰੀ ਤੇ ਜਿਹੜੇ ਹੈਗੇ ਆ ਮੋਬਾਈਲ ਦੇ ਜਿਹੜੇ ਹੈਗੇ ਆ ਉਹ ਫੜੇ ਗਏ ਨੇ।
ਸ਼੍ਰੀ ਦੁਰਗਿਆਣਾ ਤੀਰਥ ਦੇ ਸ਼ੀਤਲਾ ਮਾਤਾ ਦੇ ਮੰਦਿਰ ਵਿਖੇ ਸ਼ੀਤਲਾ ਅਸ਼ਟਮੀ ਦੇ ਮੌਕੇ ਤੇ ਲੋਕਾਂ ਨੇ ਮੱਥਾ ਟੇਕ ਕੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੇ ਨਾਲ ਹੀ ਸ਼ੀਤਲਾ ਮਾਤਾ ਨੂੰ ਮਿੱਸੀ ਰੋਟੀਆਂ ਭੇਂਟ ਕੀਤੀਆਂ ਗਈਆਂ ਅਤੇ ਮੰਦਿਰ 'ਚ ਸਤਕੀਰਤਨ ਕੀਤਾ ਗਿਆ ਅਤੇ ਪ੍ਰਸ਼ਾਦ ਵੰਡਿਆ ਗਿਆ। ਇਸ ਸੰਬੰਧੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸੰਗਤਾਂ ਨੇ ਕਿਹਾ ਕਿ ਉਹਨਾਂ ਇਸ ਪਵਿੱਤਰ ਦਿਨ ਤੇ ਆਪਣੇ ਪਰਿਵਾਰ ਦੀ ਖੁਸ਼ਹਾਲੀ ਦੀ ਅਰਦਾਸ ਕੀਤੀ ਹੈ।
ਕੈਮਰਾ ਥੋੜਾ ਪਿੱਛੇ ਕਰ।
आज दुर्गा अष्टमी है, इसको बुड्ढा मंगल भी कहते हैं। आज सुबह से ही बहुत रस है और लोग यहाँ पर रस्सी लस्सी चढ़ाते हैं और सुबह से ही शीतला माता पर लस्सी चढ़ाई जा रही है। और आज के दिन बासा सीरा बोलते हैं, जो होलिका दहन के आठ दिन बाद में आती है शीतला अष्टमी, उस दिन सप्तमी को बनाते हैं और अष्टमी को माताएं बहनें वो व्रत रखती हैं और ठंडा भोजन करती हैं। आज के दिन व्रत रखने से शीतला माता प्रसन्न होती है और जिनको जैसे माता निकल आती है, चेचक के दाग हो जाते हैं, वो यहाँ पर छींटे देने से ही शीतला माता की कृपा से ठीक हो जाते हैं। और लस्सी ले जा करके सभी को चरणामृत देते हैं और लस्सी के यहाँ पर छींटे दिए जाते हैं। सुबह से ही लस्सी चढ़ाई जा रही है। शीतला माता का ये बहुत प्राचीन मंदिर है, साढ़े सात सौ साल पुराना है ये मंदिर, बहुत ही प्राचीन है और सबकी मनोकामना माता रानी पूरी करती है।
ਅਸੀਂ ਆਏ ਹਾਂ, ਦੁਰਗਿਆਣਾ ਮੰਦਿਰ ਹੈ ਸਾਡੇ, ਸ਼ੀਤਲਾ ਮਾਤਾ ਮ- ਮੰਦਿਰ ਹੈਗਾ ਇੱਥੇ। ਅੱਜ ਠੰਡੜੀ ਮਾਤਾ ਦਾ ਵਰਤ ਹੈਗਾ। ਇਹ ਬੱਚਿਆਂ ਵਾਸਤੇ ਹੁੰਦਾ ਵਰਤ, ਸਾਰੀਆਂ ਮਾਵਾਂ ਆਪਣੇ ਬੱਚਿਆਂ ਵਾਸਤੇ ਵਰਤ ਰੱਖਦੀਆਂ। ਇਸ ਕਰਕੇ ਸ਼ੀਤਲਾ ਮਾਤਾ ਅੱਜ ਦੇ ਦਿਨ ਠੰਡੀ ਚੀਜ਼ਾਂ ਖਾਈਦੀਆਂ, ਠੰਡਾ ਹੀ ਪਾ- ਹਰ ਇੱਕ ਚੀਜ਼ ਠੰਡੀ ਠੰਡੀ ਖਾਈਦੀ, ਗਰਮ ਚੀਜ਼ ਨਹੀਂ ਖਾਈਦੀ ਅੱਜ ਦੇ ਦਿਨ।
ਇੱਥੇ ਸਾਰਾ ਕੁਝ ਪ੍ਰਸ਼ਾਦ ਚੜ੍ਹਦਾ ਹੈ। ਬਸ ਅੱਜ ਦੇ ਦਿਨ ਜਿਹੜਾ ਹੈਗਾ ਇਹ ਅ, ਮਿੱਠੀ ਰੋਟੀ ਦਾ ਪ੍ਰਸ਼ਾਦ ਚੜ੍ਹਦਾ ਹੈ। ਗੁੜ ਵਾਲੀ ਰੋਟੀ ਬਣਾ ਕੇ ਉਹ ਘਰੋਂ ਲੋਕ ਲਿਆਂਦੇ ਹੈ ਔਰ ਪ੍ਰਸ਼ਾਦ ਬਣਾਉਂਦੇ ਹੈ ਔਰ ਚੜ੍ਹਾਉਂਦੇ ਹੈ।
ਸੀਤਲਾ ਮਾਤਾ ਦੇ ਮੰਦਿਰ ਇੱਥੇ ਮੰਨਤਾਂ ਪੂਰੀਆਂ ਹੁੰਦੀਆਂ ਵਾ, ਮਾਵਾਂ ਨੂੰ ਲਾਲ ਮਿਲਦੇ ਆ। ਇਹ ਬਹੀ ਰੋਟੀ ਦਾ ਬੁੱਢਾ ਮੰਗਲਵਾਰ, ਇੱਥੇ ਰਾਤੀ ਰੋਟੀਆਂ ਬਹੀਆਂ ਪਕਾਉਂਦੇ ਆ ਤੇ ਸਵੇਰੇ ਆ ਕੇ ਇੱਥੇ ਕਈਆਂ ਨੇ ਚੁਪਹਿਰੇ ਕੀਤੇ ਹੁੰਦੇ, ਫਿਰ ਇੱਥੇ ਆ ਕੇ ਖਾਂਦੇ ਆ। ਪੋਤਾ ਮੰਗਿਆ ਸੀ, ਮਾਤਾ ਰਾਣੀ ਨੇ ਦਿੱਤਾ।
ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਾ ਮਾਤਾ ਮੰਦਿਰ, ਜਿਸ ਨੂੰ ਕਿ ਸੀਤਲਾ ਮਾਤਾ ਮੰਦਿਰ ਹੀ ਕਿਹਾ ਜਾਂਦਾ, ਪ੍ਰਾਚੀਨ ਮੰਦਿਰ ਹੈ। ਅੱਜ ਜਿੱਥੇ ਬਹੀ ਰੋਟੀ ਦਾ ਜਿਹੜਾ ਵਰਤ ਹੈ ਸੀਤਲਾ ਅਸ਼ਟਮੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ। ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਪਹੁੰਚ ਕੇ ਇੱਥੇ ਮਾਤਾ ਜੀ ਦਾ ਜਿੱਥੇ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ, ਪ੍ਰਸ਼ਾਦ ਚੜਾਇਆ ਜਾ ਰਿਹਾ। ਔਰ ਇਹ ਜਿਹੜਾ ਵਰਤ ਹੈ, ਇਸ ਦਿਨ ਜਿਹੜਾ ਇੱਕ ਦਿਨ ਪਹਿਲਾਂ ਜਿਹੜਾ ਪ੍ਰਸ਼ਾਦ ਬਣਦਾ ਹੈ ਤੇ ਉਹ ਦੂਜੇ ਦਿਨ ਜਿਹੜਾ ਗੁੜ ਦਾ ਬਣਾਇਆ ਪ੍ਰਸ਼ਾਦ ਚੜਾ ਕੇ ਠੰਡੀ ਹੀ ਰੋਟੀ ਖਾਣੀ ਹੁੰਦੀ ਹੈ ਦੂਸਰੇ ਦਿਨ। ਤੇ ਅੱਜ ਉਹਦਾ ਜਿਹੜਾ ਭੋਗ ਲਗਾਇਆ ਜਾ ਰਿਹਾ ਮਹਾਰਾਣੀ ਨੂੰ ਤੇ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਤੇ ਸਾਡੀ ਫਾਸਟਵੇ ਟੀਮ ਵੱਲੋਂ ਵੀ ਇਸ ਵਰਤ ਵਾਲੇ ਦਿਨ ਮਹਾਰਾਣੀ ਸਭ ਨੂੰ ਬਲ, ਬੁੱਧੀ, ਤੰਦਰੁਸਤੀ, ਸੁੱਖ, ਸ਼ਾਂਤੀ ਬਖਸ਼ੇ, ਸਭ ਦੇ ਘਰ ਭਰਪੂਰ ਹੋਵੇ, ਦੁੱਧ ਤੇ ਪੁੱਤ ਦੀ ਦਾਤ ਸਭ ਨੂੰ ਮਿਲੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।
ਪੰਜਾਬ ਵਿੱਚ ਕਣਕ ਦੀ ਸਰਕਾਰੀ ਖਰੀਦ ਮਿਤੀ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਗਈ ਹੈ, ਜਿਸ ਲਈ ਜ਼ਿਲ੍ਹੇ ਵਿੱਚ ਵੀ ਖਰੀਦ ਪ੍ਰਬੰਧ ਨੇਪਰੇ ਚਾੜ੍ਹੇ ਜਾ ਚੁੱਕੇ ਹਨ। ਇਸ ਸੰਬੰਧੀ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਰੱਬੀ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਸੰਬੰਧ ਵਿੱਚ ਕੀਤੇ ਗਏ ਪ੍ਰਬੰਧਾਂ ਸੰਬੰਧੀ ਵੱਖ-ਵੱਖ ਅਧਿਕਾਰੀਆਂ ਨਾਲ ਮੀਟਿੰਗ ਕਰਨ ਉਪਰੰਤ ਜਾਣਕਾਰੀ ਸਾਂਝੀ ਕੀਤੀ। ਅੰਮ੍ਰਿਤਸਰ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੰਮ੍ਰਿਤਸਰ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਕੈਸੋ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਹਰ ਆਉਣ ਜਾਣ ਵਾਲੇ ਯਾਤਰੀਆਂ ਦੇ ਬੈਗ ਚੈੱਕ ਕੀਤੇ ਗਏ। ਇਸ ਮੌਕੇ ਏਸੀਪੀ ਵਰਿੰਦਰ ਸਿੰਘ ਖੋਸਾ ਦੀ ਅਗਵਾਈ ਦੇ ਵਿੱਚ ਪੁਲਿਸ ਟੀਮ ਵੱਲੋਂ ਸਾਰੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਡੌਗ ਸਕੁਆਡ ਦੀ ਮਦਦ ਵੀ ਲਈ ਗਈ। ਯਾਤਰੀਆਂ ਨੂੰ ਅਪੀਲ ਕੀਤੀ ਗਈ ਕਿ ਕੋਈ ਵੀ ਲਵਾਰਿਸ ਵਸਤੂ ਨਜ਼ਰ ਆਉਂਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੰਪਰਕ ਕਰੋ।
ਅੱਜ ਜੀ ਅ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਅ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਵਾ, ਜਿਸ ਆਪਰੇਸ਼ਨ ਦੇ ਵਿੱਚ ਵੱਖ-ਵੱਖ ਟੀਮਾਂ ਭਾਗ ਲੈ ਰਹੀਆਂ ਨੇ, ਜਿਵੇਂ ਕਿ ਸਾਡੇ ਨਾਲ ਅ, ਜੋ ਸਾਡੀ ਅੰਮ੍ਰਿਤਸਰ ਦੀ ਡੌਗ ਸਕੁਐਡ ਟੀਮ ਹੈ, ਅ, ਇਸ ਤੋਂ ਇਲਾਵਾ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਮੁਲਾਜ਼ਮ ਨੇ, ਅ, ਨਾਲ ਸਾਡੇ ਏਆਰਪੀ ਦੀ ਟੀਮ ਹੈ ਤੇ ਨਾਲ ਸਾਡੇ ਹਾਫ ਸੈਕਸ਼ਨ ਪੈਰਾਮਿਲਟਰੀ ਫੋਰਸਿਸ ਦਾ। ਸੋ ਸਾਰੀਆਂ ਅਲੱਗ-ਅਲੱਗ ਫੋਰਸਿਸ ਵੱਲੋਂ ਅੱਜ ਇਕੱਠਾ ਹੋ ਕੇ ਅੱਜ ਇੱਥੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ। ਅ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨਸ, ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਬਿਲਕੁਲ ਸਿਰ ਤੇ ਹਨ। ਸੋ ਉਸ ਦੇ ਮੱਦੇਨਜ਼ਰ ਅੱਜ ਰੇਲਵੇ ਸਟੇਸ਼ਨ, ਕਿਉਂਕਿ ਇੱਥੇ ਬਹੁਤ ਜ਼ਿਆਦਾ ਯਾਤਰੀਆਂ ਦੀ ਆਉਣ ਜਾਣ ਲੱਗਿਆ ਰਹਿੰਦਾ ਵਾ, ਸੋ ਬੜਾ ਇਹ ਸੈਂਸਿਟਿਵ ਪੁਆਇੰਟ ਹੈ। ਇਸ ਕਰਕੇ ਅੱਜ ਇੱਥੇ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ ਹਾਂ, ਜਿਸ ਆਪਰੇਸ਼ਨ ਦੇ ਤਹਿਤ ਫਿਜ਼ੀਕਲੀ ਲਵਾਰਸ ਕੋਈ ਬੈਗ ਜਾਂ ਲਵਾਰਸ ਵਸਤੂ ਕੋਈ ਜਾਂ ਜਿੰਨੇ ਵੀ ਸ਼ੱਕੀ ਪੁਰਸ਼ ਇੱਥੇ ਸਾਨੂੰ ਮਿਲਣਗੇ, ਸਾਰਿਆਂ ਨੂੰ ਸਰਚ ਤੇ ਪੁੱਛਗਿੱਛ ਕੀਤੀ ਜਾਊਗੀ, ਤਾਂ ਕਿ ਕੋਈ ਵੀ ਸਸਪੀਸ਼ੀਅਸ ਸਬਜੈਕਟ ਜਾਂ ਵਸਤੂ ਅ, ਜਿਸ ਵਿੱਚ ਕੋਈ ਅ, ਅ, ਕੋਈ ਐਕਸਪਲੋਸਿਵ ਜਾਂ ਫਿਰ ਕੋਈ ਹੋਰ ਹਾਨੀਕਾਰਕ ਚੀਜ਼ ਹੋ ਸਕਦੀ ਹੈ, ਉਹਨਾਂ ਨੂੰ ਖਾਸ ਤੌਰ ਤੇ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਰਚ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਵੇਂ ਕਿ ਰੇਲਵੇ ਸਟੇਸ਼ਨ ਤੇ ਅ, ਵੱਖ-ਵੱਖ ਹਰ ਐਂਟਰੀ ਪੁਆਇੰਟਸ ਤੇ ਡੀਐਫਐਮਡੀ ਗੇਟਸ ਵੀ ਲੱਗੇ ਹੋਏ ਨੇ, ਨਾਲ ਦੀ ਨਾਲ ਸੀਸੀਟੀਵੀ ਕੈਮਰਾਜ਼ ਵੀ ਲੱਗੇ ਹੋਏ ਨੇ ਤੇ ਸਾਡੇ ਕੋਲ ਵੀ ਸਰਚ ਕਰਨ ਲਈ ਹੈਂਡ ਹੈਲਡ ਮੈਟਲ ਡਿਟੈਕਟਰਸ ਨੇ। ਸੋ ਸਾਰੀਆਂ ਅਲੱਗ-ਅਲੱਗ ਨਾਲ ਸਾਡੇ ਕੋਲ ਸਨਿਫਰ ਡੌਗਸ ਨੇ। ਸੋ ਸਾਰੀਆਂ ਚੀਜ਼ਾਂ ਨੂੰ ਅਸੀਂ ਅ, ਲਿਆ ਕੇ ਇੱਕ ਤਰੀਕੇ ਨਾਲ ਜੋ ਕ੍ਰਿਮੀਨਲ ਐਲੀਮੈਂਟਸ ਨੇ, ਜੋ ਕਿ ਕਿਸੇ ਤਰੀਕੇ ਨਾਲ ਕੋਈ ਸੈਬੋਟੇਜ ਕਰ ਸਕਦੇ ਨੇ, ਉਹਨਾਂ ਦੇ ਮਨ 'ਚ ਡਰ ਪੈਦਾ ਕਰਨ ਲਈ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਵਾ। ਤੇ ਜਿੰਨੇ ਵੀ ਯਾਤਰੀ ਨੇ, ਚੰਗੇ ਸਿਟੀਜ਼ਨ ਨੇ, ਚੰਗੇ ਲੋਕ ਨੇ ਜੋ ਇੱਥੇ ਟਰੈਵਲ ਕਰਨ ਲਈ ਆਉਂਦੇ ਨੇ, ਉਹਨਾਂ ਦੇ ਮਨ ਦੇ ਵਿੱਚ ਕੌਨਫੀਡੈਂਸ ਬਣੇ ਕਿ ਪੁਲਿਸ ਬਿਲਕੁਲ ਤੈਨਾਤ ਹੈ ਤੇ ਇੱਕ ਪੀਸਫੁਲ ਇਲੈਕਸ਼ਨਸ ਕਰਾਉਣ ਲਈ ਬਿਲਕੁਲ ਪੱਬਾਂ ਭਾਰ ਆ, ਜਿਸ ਵਿੱਚ ਸਾਰੀਆਂ ਅਲੱਗ-ਅਲੱਗ ਟੁਕੜੀਆਂ ਲੱਗੀਆਂ ਹੋਈਆਂ ਨੇ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਤਰਨਤਾਰਨ ਪੁਲਿਸ ਨੇ ਅਰਧ ਸੈਨਿਕ ਬਲਾਂ ਨਾਲ ਮਿਲ ਕੇ ਜ਼ਿਲ੍ਹੇ ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ, ਬੱਸ ਸਟੈਂਡਾਂ ਅਤੇ ਵੱਡੇ-ਵੱਡੇ ਸ਼ਾਪਿੰਗ ਮਾਲਾਂ ਵਿੱਚ ਘੇਰਾਬੰਦੀ ਅਤੇ ਤਲਾਸ਼ੀ ਅਭਿਆਨ ਚਲਾਇਆ, ਜਿਸ ਦੇ ਤਹਿਤ ਸ਼ੱਕੀ ਵਿਅਕਤੀਆਂ ਅਤੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਵੀ ਕੀਤੀ ਗਈ।
ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਆ, ਜਿਸ ਦੇ ਵਿੱਚ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਜਿਹੜੇ ਵੱਡੇ ਮਾਲ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਆ। ਪੰਜਾਬ ਪੁਲਿਸ ਵੱਲੋਂ ਮੰਨ ਕੇ ਚੱਲੀਏ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਸੌ ਦੇ ਨੀਅਰ ਅਬਾਊਟ ਫੋਰਸ ਲੱਗੀ ਹੋਈ ਹੈ, ਜਿਹਨੇ ਨੇ ਪਹਿਲੋਂ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਹੁਣ ਜਿਹੜੇ ਵੱਡੇ ਮਾਲ ਨੇ, ਵਿਸ਼ਾਲ ਜਾਂ ਬੀ ਮਾਰਟ, ਉਹਨਾਂ ਨੂੰ ਚੈੱਕ ਕਰ ਰਹੇ ਨੇ। ਇਵੇਂ ਜਿਹੜੀਆਂ ਦੂਜੀਆਂ ਸਬ ਡਿਵੀਜ਼ਨਾਂ ਨੇ ਚਾਰ, ਉਹਨਾਂ ਦੇ ਵਿੱਚ ਹੀ ਸੇਮ ਪ੍ਰੋਸੈਸ ਚੱਲ ਰਿਹਾ।
ਮਦਨ ਲਾਲ ਕ੍ਰਿਕਟ ਅਕੈਡਮੀ ਨੇ ਐਡਮਸ ਕ੍ਰਿਕਟ ਨਾਲ ਮਿਲ ਕੇ ਅੰਮ੍ਰਿਤਸਰ ਸ਼ਹਿਰ ਵਿੱਚ ਭਾਰਤ ਆਸਟ੍ਰੇਲੀਆ ਯੂਥ ਕੱਪ ਦੋ ਹਜ਼ਾਰ ਚੌਵੀ ਦਾ ਆਯੋਜਨ ਕਰਨ ਦਾ ਫੈਸਲਾ ਕੀਤਾ ਹੈ। ਪੰਦਰਾਂ ਅਪ੍ਰੈਲ ਤੋਂ ਕੋਚਾਂ ਦੇ ਨਾਲ ਦੋ ਉਮਰ ਵਰਗ ਦੀਆਂ ਟੀਮਾਂ ਅੰਮ੍ਰਿਤਸਰ ਦਾ ਦੌਰਾ ਕਰਨਗੀਆਂ।
ਇਹ ਚੌਥਾ ਪਰ ਪੰਜਾਬ ਦਾ ਪਹਿਲਾ ਦੌਰਾ ਹੈ। ਇਸ ਸੰਬੰਧ ਵਿੱਚ ਸਾਬਕਾ ਅੰਤਰਰਾਸ਼ਟਰੀ ਕ੍ਰਿਕਟ ਖਿਡਾਰੀ ਮਦਨ ਲਾਲ ਨੇ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨਾਲ ਮੀਟਿੰਗ ਕੀਤੀ। ਮਾਨਯੋਗ ਚੋਣ ਕਮਿਸ਼ਨ ਆਫ ਇੰਡੀਆ ਦੀਆਂ ਹਿਦਾਇਤਾਂ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅਤੇ ਐਕਸਾਈਜ਼ ਵਿਭਾਗ ਦੇ ਸਹਾਇਕ ਕਮਿਸ਼ਨਰ ਸੁਖਵਿੰਦਰ ਸਿੰਘ ਵੱਲੋਂ ਨਾਜਾਇਜ਼ ਸ਼ਰਾਬ ਦੀ ਤਸਕਰੀ ਦੇ ਸੰਬੰਧ ਵਿੱਚ ਇੱਕ ਸਾਂਝੀ ਮੀਟਿੰਗ ਕਾਨਫਰੰਸ ਹਾਲ ਦਫ਼ਤਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵਿਖੇ ਕੀਤੀ ਗਈ। ਮੀਟਿੰਗ ਦੌਰਾਨ ਗੈਰ ਕਾਨੂੰਨੀ ਸ਼ਰਾਬ ਦੇ ਕਾਰੋਬਾਰ ਤੇ ਨਕੇਲ ਕੱਸਣ ਲਈ ਚਰਚਾ ਕੀਤੀ, ਜਿਸ ਵਿੱਚ ਪੇਸ਼ਾਵਰਾਨਾ ਤਸਕਰਾਂ ਅਤੇ ਬਰੀਕੀ ਨਾਲ ਨਿਗਰਾਨੀ ਰੱਖਣ ਅਤੇ ਆਪਸੀ ਤਾਲਮੇਲ ਨੂੰ ਹੋਰ ਵਧਾ ਕੇ ਇਹਨਾਂ ਤਸਕਰਾਂ ਖਿਲਾਫ ਸਖਤ ਐਕਸ਼ਨ ਲੈਣ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। Brigadier K S Bawa, commander N C C group Amritsar ਨੇ ਚੌਵੀ ਪੰਜਾਬ ਬਟਾਲੀਅਨ ਐਨਸੀਸੀ ਅੰਮ੍ਰਿਤਸਰ ਦਾ ਦੌਰਾ ਕੀਤਾ। ਇੱਥੇ ਪਹੁੰਚਣ ਤੇ ਚੌਵੀ ਪੰਜਾਬ ਬਟਾਲੀਅਨ ਐਨਸੀਸੀ ਦੇ ਕਮਾਂਡਿੰਗ ਅਫਸਰ ਕਰਨਲ ਅਲੋਕ ਧਾਮੀ ਨੇ ਕਮਾਂਡਰ ਦਾ ਸਵਾਗਤ ਕੀਤਾ। ਕਮਾਂਡਰ ਨੂੰ ਯੂਨਿਟ ਦੇ ਪਹਿਲੂਆਂ ਅਤੇ ਕੈਡਿਟਾਂ ਨੂੰ ਦਿੱਤੀ ਜਾਣ ਵਾਲੀ ਸੰਸਥਾਗਤ ਸਿਖਲਾਈ ਬਾਰੇ ਜਾਣਕਾਰੀ ਦਿੱਤੀ। ਕਮਾਂਡਰ ਨੇ ਯੂਨਿਟ ਦਫ਼ਤਰ ਖੇਤਰ, ਆਰਡੀਸੀ ਸਟੋਰ ਅਤੇ ਕੁਆਟਰ ਮਾਸਟਰ ਸਟੋਰ ਦਾ ਨਿਰੀਖਣ ਵੀ ਕੀਤਾ।
हाँ, मैं यहाँ पे आके बहुत खुश हूँ और जो कैडेट्स का है मोटिवेशन देख के, उनका जज्बा देख के मुझे बहुत खुशी हुई। नौजवानों को यही कहना चाहता हूँ, मोटिवेटेड रहें, अच्छा करें लाइफ में और आगे जाके एक अच्छे सिटीज़न बने इंडियन आर्मी के और इंडिया के। मैं यही बोल सकता हूँ कि इन लोगों को देखो और ऐसी ऑर्गेनाइजेशन, एनसीसी जैसी ऑर्गेनाइजेशन ज्वाइन करो, आपके बच्चे अच्छा करेंगे, अच्छा सीखेंगे। एनसीसी इसलिए करनी चाहिए क्योंकि इनको मोटिवेशन मिलती है आगे जाके एक अच्छा सिटीज़न बनने की, आर्म फोर्सेस ज्वाइन करने की और और एक अच्छा भारत का नागरिक बनने की। एनसीसी सभी बच्चे ज्वाइन कर सकते हैं जो जिनमें भी जज्बा है। कुछ एक फ़िज़िकल कंडीशंस होती हैं जिसको हम इसका हम टेस्ट लेते हैं और जो उसमें पार करता है वो एनसीसी में आ सकता है। कोई चार्जेस नहीं होते, वो सब सरकार की तरफ से होते हैं, फंडेड होते हैं और फ्री होते हैं। करना चाहिए, ज्वाइन करना चाहिए। जितने लोग ज्वाइन करेंगे उतना अच्छा होगा और एक्सपेंशन के ज़रिए तो पंजाब में और भी ज़्यादा वैकेंसीज बढ़ा दी गई हैं।
ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਘਨਸ਼ਾਮ ਥੋਰੀ ਦੀ ਯੋਗ ਅਗਵਾਈ ਅਤੇ ਚੇਅਰਪਰਸਨ ਸਵੀਪ ਕਮ ਵਿਧੀਕ ਡਿਪਟੀ ਕਮਿਸ਼ਨਰ ਨਿਕਾਸ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਆਗਾਮੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਆਮ ਲੋਕਾਂ ਨੂੰ ਵੋਟ ਪਾਉਣ ਲਈ ਉਤਸ਼ਾਹਿਤ ਕਰਨ ਲਈ ਵੋਟਰ ਜਾਗਰੂਕਤਾ ਸਾਈਕਲ ਰੈਲੀ ਕੱਢੀ ਗਈ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ।
ਨਗਰ ਨਿਗਮ ਦੇ ਸਿਹਤ ਅਫਸਰ ਡਾਕਟਰ ਕਿਰਨ ਕੁਮਾਰ ਨੇ ਲੰਗਰ ਲਗਾਉਣ ਵਾਲੇ ਲੋਕਾਂ ਨੂੰ ਕੀਤੀ ਇੱਕ ਹਦਾਇਤ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਦੀ ਸਾਫ਼ ਸਫਾਈ ਅਤੇ ਰੌਣਕ ਦਾ ਜ਼ਿੰਮੇਵਾਰ ਹੈ। ਸ਼ਹਿਰ ਵਿੱਚ ਕਈ ਥਾਵਾਂ ਤੇ ਪਾਰਕ, ਮੁਹੱਲੇ ਅਤੇ ਸੜਕਾਂ ਸਾਫ਼ ਨਜ਼ਰ ਆਉਂਦੀਆਂ ਹਨ, ਪਰ ਇਹ ਥਾਵਾਂ ਸਾਡੀ ਆਪਣੀ ਗਲਤੀ ਨਾਲ ਗੰਦਗੀ ਦਾ ਕਾਰਨ ਵੀ ਬਣਦੀਆਂ ਹਨ। ਵੇਖਣ ਵਿੱਚ ਆਇਆ ਕਿ ਕੋਈ ਸੰਸਥਾ ਜਾਂ ਲੋਕ ਲੰਗਰ ਲਗਾਉਂਦੇ ਹਨ ਤਾਂ ਕੂੜਾ ਇਕੱਠਾ ਹੋ ਜਾਂਦਾ ਹੈ, ਜੋ ਕਿ ਜ਼ਿਆਦਾਤਰ ਪਲੇਟਾਂ ਦੇ ਰੂਪ ਵਿੱਚ ਹੁੰਦਾ ਹੈ। ਲੋਕਾਂ ਵਾਸਤੇ ਲੰਗਰ ਲਗਾਉਣਾ ਵਧੀਆ ਗੱਲ ਹੈ ਅਤੇ ਕਿਸੇ ਨਾ ਕਿਸੇ ਖਾਸ ਮੌਕੇ ਤੇ ਲੰਗਰ ਲੱਗਦੇ ਹਨ। ਨਗਰ ਨਿਗਮ ਅੰਮ੍ਰਿਤਸਰ ਦੇ ਸਿਹਤ ਅਫਸਰ ਡਾਕਟਰ ਕਿਰਨ ਕੁਮਾਰ ਨੇ ਸਾਡੀ ਟੀਮ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਕਾਰਪੋਰੇਸ਼ਨ ਦਾ ਹਮੇਸ਼ਾ ਹੀ ਸਾਫ਼ ਸਫਾਈ ਦੇ ਪ੍ਰਬੰਧ ਕਰਦੀ ਰਹਿੰਦੀ ਹੈ, ਲੇਕਿਨ ਤੁਸੀਂ ਦੇਖਿਆ ਹੋਣਾ ਵੀ ਜਦੋਂ ਵੀ ਸ਼ਹਿਰ ਵਿੱਚ ਜਗ੍ਹਾ ਜਗ੍ਹਾ 'ਤੇ ਲੰਗਰ ਲੱਗਦੇ ਆ ਨਾ, ਤਾਂ ਕਾਫੀ ਖਰਚਾ ਹੁੰਦਾ ਉਹ ਲੰਗਰ ਲਗਾਉਣ ਲਈ। ਕਾਫੀ ਮੈਨ ਪਾਵਰ ਵੀ ਉਹਨਾਂ ਵੱਲੋਂ, ਪ੍ਰਬੰਧਕਾਂ ਵੱਲੋਂ ਯੂਜ਼ ਕੀਤੀ ਜਾਂਦੀ ਹੈ, ਕਾਫੀ ਖਰਚਾ ਵੀ ਉਹਨਾਂ ਵੱਲੋਂ ਕੀਤਾ ਜਾਂਦਾ। ਲੇਕਿਨ ਇਹ ਤੁਸੀਂ ਆਮ ਤੌਰ 'ਤੇ ਦੇਖਿਆ ਹੋਣਾ ਵੀ ਦੋ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਮਤਲਬ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ, ਜਿਨ੍ਹਾਂ 'ਚ ਸੁਧਾਰ ਦੀ ਗੁੰਜਾਇਸ਼ ਹੈ। ਇੱਕ ਤਾਂ ਅਸੀਂ ਬਾਰ-ਬਾਰ ਇਹ ਰਿਕੁਐਸਟ ਕਰਦੇ ਹੈਗੇ ਆ ਕਿ ਲੰਗਰ ਦੇ ਦੌਰਾਨ ਜਿਹੜੀ ਕਰੋਕਰੀ ਯੂਜ਼ ਕਰਦੇ ਆ, ਉਹ ਸਿੰਗਲ ਯੂਜ਼ ਪਲਾਸਟਿਕ ਵਾਲੀ ਕਰੋਕਰੀ ਨੂੰ ਯੂਜ਼ ਨਾ ਕੀਤਾ ਜਾਵੇ। ਦੂਸਰਾ, ਤੁਸੀਂ ਦੇਖਿਆ ਹੋਣਾ ਵੀ ਲੰਗਰ ਜਦੋਂ ਲੱਗਦਾ ਤਾਂ ਸਾਡਾ ਸਾਰਿਆਂ ਦਾ ਧਿਆਨ ਲੰਗਰ ਨੂੰ ਵਰਤਾਉਣ ਵਾਲੇ ਪਾਸੇ ਹੁੰਦਾ। ਲਾਈਨ ਲੱਗ ਜਾਂਦੀ ਹੈ, ਅਸੀਂ ਲੰਗਰ ਵਰਤਾਉਣਾ ਸ਼ੁਰੂ ਕਰ ਦਿੰਦੇ ਹਾਂ। ਉਹ ਜਿਹੜੇ ਲੋਕ ਲੰਗਰ ਖਾਂਦੇ ਆ ਮੌਕੇ ਦੇ ਉੱਤੇ, ਉਹ ਲੰਗਰ ਦਾ ਜਿਹੜਾ ਕਰੋਕਰੀ ਹੈ, ਉਹ ਤੁਸੀਂ ਦੇਖਿਆ ਹੋਣਾ ਵੀ ਖਾ ਕੇ ਜਿਹਨੂੰ ਜਿੱਥੇ ਜਗ੍ਹਾ ਮਿਲਦੀ ਹੈ, ਉਹ ਉੱਥੇ ਹੀ ਸਿੱਟ ਦਿੰਦਾ। ਜੇ ਆਪਾਂ ਇੰਨਾ ਜ਼ਿਆਦਾ ਪੈਸਾ ਖਰਚ ਕਰ ਸਕਦੇ ਹਾਂ ਲੰਗਰ ਲਗਾਉਣ 'ਚ, ਇੰਨੀ ਜ਼ਿਆਦਾ ਅਸੀਂ ਮੈਨ ਪਾਵਰ ਅਰੇਂਜ ਕਰ ਸਕਦੇ ਹਾਂ, ਅਤੇ ਇੱਕ ਛੋਟਾ ਜਿਹਾ ਬੰਦੋਬਸਤ ਅਗਰ ਇਹ ਕਰ ਲਿਆ ਜਾਵੇ ਵੀ ਉਹਦੇ ਲਾਗੇ ਡਸਟਬਿਨ ਰੱਖਤੇ ਜਾਣ, ਜਿਹੜਾ ਵੀ ਬੰਦਾ ਲੰਗਰ ਛਕੇ ਉਹ ਬਾਅਦ ਵਿੱਚੋਂ, ਮੈਂ ਤਾਂ ਕਹਿੰਦਾ ਵੀ ਇੱਕ ਬੰਦਾ ਵੀ ਖੜ੍ਹਾ ਕਰ ਦਿੱਤਾ ਜਾਵੇ ਜਿਹੜਾ ਲੰਗਰ ਖਾਣ ਵਾਲੇ ਲੋਕਾਂ ਨੂੰ ਇਹ ਸਮਝਾਵੇ ਕਿ ਲੰਗਰ ਖਾ ਕੇ ਇਹ ਖਾਲੀ ਬਰਤਨ ਸੜਕ 'ਤੇ ਨਹੀਂ ਸੁੱਟਣੇ ਆਪਾਂ, ਆਹ ਡਸਟਬਿਨ ਲੱਗਿਆ ਜੀ, ਇਹਦੇ 'ਚ ਪਾਓ। ਅਤੇ ਜੇ ਕੋਈ ਗਲਤੀ ਨਾਲ ਸਿੱਟ ਵੀ ਦਿੰਦਾ ਤਾਂ ਅਸੀਂ ਜਿਹੜੇ ਸਾਡਾ ਬੰਦਾ ਖੜ੍ਹੇ ਹੋਣ, ਉਹ ਚੁੱਕ ਕੇ ਉਹਦੇ ਵਿੱਚ ਪਾ ਦੇਣ, ਤਾਂ ਕਿ ਜਿਸ ਤਰ੍ਹਾਂ ਲੰਗਰ ਲੱਗਣ ਤੋਂ ਪਹਿਲੇ ਸਾਫ਼ ਸਫਾਈ ਦੇ ਬੰਦੋਬਸਤ ਸੀਗੇ, ਜਦੋਂ ਅਸੀਂ ਸਾਡਾ ਲੰਗਰ ਵੱਧ ਜਾਂਦਾ, ਮੁੱਕ ਜਾਂਦਾ ਲੰਗਰ, ਉਸ ਤੋਂ ਬਾਅਦ ਉੱਥੇ ਕੋਈ ਗੰਦਗੀ ਦਾ ਨਜ਼ਾਰਾ ਨਾ ਆਵੇ। ਅਗਰ ਅਸੀਂ ਮਤਲਬ ਕਿਸੇ ਅੱਛੀ ਭਾਵਨਾ ਨਾਲ ਲੰਗਰ ਲਗਾਇਆ ਤਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਵੀ ਸਾਡੀ ਭਾਵਨਾ ਜਿਹੜੀ ਹੈ ਉਨੀ ਹੀ ਜ਼ਰੂਰੀ ਹੈਗੀ ਹੈ, ਤਾਂ ਹੀ ਆਪਾਂ ਇਸ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਰੱਖ ਸਕਦੇ ਹਾਂ।
ਵੇਖਣ ਵਿੱਚ ਆਉਂਦਾ ਕਿ ਵੱਖ-ਵੱਖ ਧਾਰਮਿਕ ਸਥਾਨਾਂ ਵੱਲੋਂ ਜਾਂ ਲੋਕਾਂ ਵੱਲੋਂ ਲੰਗਰ ਲਗਾਏ ਜਾਂਦੇ ਹਨ। ਇਹ ਲੰਗਰ ਜਿਹੜੇ ਹੁੰਦੇ ਨੇ, ਜ਼ਿਆਦਾਤਰ ਕਿਸੇ ਨਾ ਕਿਸੇ ਦਿਨ ਵਾਸਤੇ ਹੁੰਦੇ ਨੇ, ਜੇ ਕਿ ਗੁਰੂ ਸਾਹਿਬ ਦਾ ਕੋਈ ਬਰਥਡੇ ਹੈਗਾ ਜਾਂ ਕੋਈ ਹੋਰ ਧਾਰਮਿਕ ਇਵੈਂਟ ਹੋਵੇ, ਉਹਦੇ 'ਤੇ ਲੰਗਰ ਦੀ ਵਿਵਸਥਾ ਕੀਤੀ ਜਾਂਦੀ ਹੈ। ਵੇਖਣ ਵਿੱਚ ਨਾਲ ਆਉਂਦਾ ਕਿ ਜਿਹੜਾ ਗੰਦ ਸੜਕ ਦੇ ਉੱਤੇ ਪੈ ਜਾਂਦਾ ਲੰਗਰ ਵਰਤਾਉਣ ਤੋਂ ਬਾਅਦ, ਜਾਂ ਲੋਕੀ ਜੋ ਖਾ ਕੇ ਜਾਂਦੇ ਹਨ, ਉਹ ਸੜਕ ਦੇ ਉੱਤੇ ਹੀ ਉਹ ਚੀਜ਼ਾਂ ਸੁੱਟ ਦਿੰਦੇ ਹਨ। ਅਪੀਲ ਇਹੀ ਕੀਤੀ ਗਈ ਹੈ ਕਾਰਪੋਰੇਸ਼ਨ ਵੱਲੋਂ ਵੀ ਕਿ ਜੋ ਕੂੜਾ ਹੈਗਾ, ਉਹ ਕੂੜਾ ਸੜਕ ਦੇ ਉੱਤੇ ਨਾ ਸੁੱਟਿਆ ਜਾਵੇ, ਕਿਉਂਕਿ ਲੰਗਰ ਵਰਤਾਉਣ ਤੋਂ ਬਾਅਦ ਜੋ ਪਲੇਟਸ ਔਰ ਗਲਾਸਿਸ ਪਏ ਰਹਿ ਜਾਂਦੇ ਨੇ, ਉਹ ਇੱਕ ਕੂੜੇ ਦਾ ਰੂਪ ਲੈ ਲੈਂਦੇ ਹਨ। ਕੋਸ਼ਿਸ਼ ਕਰਦੀ ਪਈ ਹੈ ਕਾਰਪੋਰੇਸ਼ਨ ਕਿ ਜਿੰਨਾ ਸਾਫ਼ ਸਫਾਈ ਦਾ ਮੈਸੇਜ ਦੇ ਸਕਣ ਲੋਕਾਂ ਨੂੰ, ਔਰ ਲੋਕਾਂ ਦਾ ਵੀ ਫਰਜ਼ ਬਣਦਾ ਹੈ ਕਿ ਇਸ ਮੈਸੇਜ ਨੂੰ ਉਹ ਸਮਝਣ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਅਕਾਲ ਪੁਰਖ ਦੀ ਫੌਜ ਵੱਲੋਂ ਛੇ ਅਪ੍ਰੈਲ ਨੂੰ ਲਗਾਏ ਜਾਣ ਵਾਲੇ ਖੂਨਦਾਨ ਕੈਂਪ ਸੰਬੰਧੀ ਮੀਟਿੰਗ ਕੀਤੀ ਗਈ। ਇਸ ਮੌਕੇ ਐਡਵੋਕੇਟ ਜਸਵਿੰਦਰ ਸਿੰਘ, ਗਿਆਨੀ ਕੇਵਲ ਸਿੰਘ ਸਮੇਤ ਮੈਂਬਰ ਮੌਜੂਦ ਸਨ।
ਹੁਣ ਅਸੀਂ ਛੇ ਤਰੀਕ ਨੂੰ ਅਕਾਲ ਪੁਰਖ ਕੀ ਫੌਜ ਦਾ ਪੱਚੀ ਸਾਲਾ ਮਨਾਉਣ ਜਾ ਰਹੇ ਹਾਂ, ਜਿੱਥੇ ਫੇਰ ਪੰਜਾਬ ਦੀ ਗੱਲ ਹੋਏਗੀ, ਜਿੱਥੇ ਪੰਥ ਦੀ ਗੱਲ ਹੋਏਗੀ, ਉੱਥੇ ਦਸਤਾਰਾਂ ਦੀ ਸ਼ਾਨ ਦੀ ਗੱਲ ਵੀ ਕੀਤੀ ਜਾਏਗੀ ਤੇ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਜਿਹੜੀਆਂ ਜਿਨ੍ਹਾਂ ਨੇ ਪੰਥ ਲਈ ਨਾਮਣਾ ਖੱਟਿਆ ਤੇ ਆਪਣੀ ਪਛਾਣ ਨੂੰ ਬਰਕਰਾਰ ਰੱਖਦਿਆਂ ਹੋਇਆਂ, ਉਹਨਾਂ ਨੂੰ ਉਦੋਂ ਸਨਮਾਨ ਵੀ ਦਿੱਤੇ।
ਛੇ ਅਪ੍ਰੈਲ ਸ਼ਨੀਚਰਵਾਰ ਦੇ ਦਿਹਾੜੇ।
ਸੰਤ ਸਿੰਘ ਸੁੱਖਾ ਸਿੰਘ ਵਿੱਦਿਅਕ ਅਦਾਰਿਆਂ ਦੇ ਅੰਦਰ ਬਣੇ ਹੋਏ ਵਿੱਦਿਅਕ ਭਵਨ, ਜੋ ਮਾਡਰਨ ਸਕੂਲ ਵਿੱਚ ਹੈ, ਉੱਥੇ ਬਹੁਤ ਮਹੱਤਵਪੂਰਨ ਸਮਾਗਮ ਸ਼ਾਨੇ ਦਸਤਾਰ ਅਤੇ ਸਿੱਖ ਗੌਰਵ ਦੇ ਨਾਂ ਥੱਲੇ ਕੀਤਾ ਜਾ ਰਿਹਾ ਹੈ।
ਅੰਮ੍ਰਿਤਸਰ ਦੇ ਕੰਪਨੀ ਬਾਗ ਵਿਖੇ ਟੈਨਿਸ ਐਸੋਸੀਏਸ਼ਨ ਦਾ ਗਰਾਊਂਡ ਹੈ, ਜਿੱਥੇ ਛੋਟੇ ਬੱਚਿਆਂ ਨੂੰ ਟੈਨਿਸ ਸਿੱਖਣ ਅਤੇ ਖੇਡਣ ਦਾ ਮੌਕਾ ਮਿਲਦਾ ਹੈ। ਕਾਫੀ ਲੰਮੇ ਸਮੇਂ ਤੋਂ ਇਸ ਐਸੋਸੀਏਸ਼ਨ ਵੱਲੋਂ ਖਿਡਾਰੀ ਤਿਆਰ ਕੀਤੇ ਜਾ ਰਹੇ ਹਨ, ਜੋ ਕਿ ਆਪਣਾ ਹੁਨਰ ਅੰਮ੍ਰਿਤਸਰ ਸ਼ਹਿਰ ਤੋਂ ਬਾਹਰ ਵੀ ਵਿਖਾ ਕੇ ਆਉਂਦੇ ਹਨ। ਜਲੰਧਰ ਵਿਖੇ ਅੰਡਰ ਸੋਲਾਂ ਅਤੇ ਅੰਡਰ ਚੌਦਾਂ ਦੇ ਟੈਨਿਸ ਮੁਕਾਬਲੇ ਖੇਡੇ ਗਏ, ਜਿਸ ਵਿੱਚ ਅੰਮ੍ਰਿਤਸਰ ਤੋਂ ਰਿਹਾਨ ਮਹਾਜਨ ਅਤੇ ਗੁਣਰਾਜ ਸਿੰਘ ਜੇਤੂ ਘੋਸ਼ਿਤ ਹੋਏ ਅਤੇ ਸ਼ੀਲਡ ਲੈ ਕੇ ਵਾਪਸ ਆਏ। ਬੱਚਿਆਂ ਦੇ ਮਾਪੇ ਖੁਸ਼ ਸਨ ਅਤੇ ਆਪਣੇ ਬੱਚਿਆਂ ਦੀ ਜਿੱਤ ਉੱਪਰ ਮਾਣ ਮਹਿਸੂਸ ਕੀਤਾ। ਕਪੂਰ ਅਤੇ ਚੋਪੜਾ ਪਰਿਵਾਰ ਵੱਲੋਂ ਸ਼੍ਰੀ ਸ਼ਿਵਾਲਾ ਗੰਗਾ ਰਾਮ ਬਾਜ਼ਾਰ ਸਿਰਕੀ ਬੰਦਾ ਅੰਮ੍ਰਿਤਸਰ ਵਿਖੇ ਸ਼੍ਰੀ ਮਦ ਭਾਗਵਤ ਕਥਾ ਸਪਤਾਹ ਕਥਾ ਗਿਆਨ ਯੱਗ ਦਾ ਆਯੋਜਨ ਅਠਾਈ ਮਾਰਚ ਤੋਂ ਤਿੰਨ ਅਪ੍ਰੈਲ ਤੱਕ ਕੀਤਾ ਜਾ ਰਿਹਾ ਹੈ, ਜਿਸ ਦਾ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਕੀਤਾ ਜਾਂਦਾ ਹੈ। ਇਸ ਮੌਕੇ ਉਪ ਪ੍ਰਧਾਨ ਅਮਨ ਮਹਿਰਾ, ਸੈਕਟਰੀ ਦੀਨ ਦਿਆਲ ਪਾਹਵਾ, ਜੁਆਇੰਟ ਸੈਕਟਰੀ ਅਜੇ ਮਹਿਰਾ, ਕੈਸ਼ੀਅਰ ਰਾਜੇਸ਼ ਕਪੂਰ ਸਮੇਤ ਕਈ ਲੋਕ ਮੌਜੂਦ ਸਨ।
से मुक्त करवाया और उग्रसेन को मथुरा राजा बनाया। वो कृष्ण कन्हैया। अब भगवान भगवान की प्रतीक्षा कर रहे हैं कि भगवान जब चलेंगे तब हम चलेंगे। अब भगवान श्री कृष्ण ने विचार किया, ये जा रही करनी है। तब भगवान श्री कृष्ण और भगवान श्री बलराम के नंद बाबा के पास में आए, आकर उनको प्रणाम किया और कहे कि बाबा आप नंदगांव जाओ। नंद बाबा कह रहे हैं कि हाँ लाला, गांव जाओ का मतलब क्या है, तू भी तो हमारे संग चलोगे, हम नंदगांव चले यो क्या है।
ਸ਼੍ਰੀ ਗੋਬਿੰਦ ਯਾਤਰਾ ਸੇਵਾ ਸੰਘ ਵੱਲੋਂ ਆਯੋਜਿਤ ਵਰਿੰਦਾਵਨ ਧਾਮ ਯਾਤਰਾ ਅੰਮ੍ਰਿਤਸਰ ਤੋਂ ਬੱਸ ਰਾਹੀਂ ਰਵਾਨਾ ਹੋਈ, ਜਿਸ ਤੋਂ ਬਾਅਦ ਜਲੰਧਰ ਤੋਂ ਮਥੁਰਾ ਲਈ ਰੇਲ ਗੱਡੀ ਰਾਹੀਂ ਰਵਾਨਾ ਹੋਵੇਗੀ, ਜਿਸ ਵਿੱਚ ਕੁੱਲ ਇੱਕ ਸੌ ਇੱਕੀ ਯਾਤਰੀ ਸ਼ਾਮਿਲ ਸਨ। ਇਹ ਯਾਤਰਾ ਪੰਜ ਅਪ੍ਰੈਲ ਨੂੰ ਵਾਪਸ ਅੰਮ੍ਰਿਤਸਰ ਪਰਤੇਗੀ। ਜਥੇ ਵਿੱਚ ਮੁੱਖ ਸੇਵਾਦਾਰ ਰਿੰਕੂ ਬਟਵਾਲ, ਪੰਡਿਤ ਰਾਮਪਾਲ ਸ਼ਰਮਾ, ਰਾਜਿੰਦਰ ਦੱਤਾ, ਭਾਵਨਾ ਮਹਿਰਾ, ਮੁਕੇਸ਼ ਕੁਮਾਰ, ਰਜਿੰਦਰ ਖੱਤਰੀ, ਆਸ਼ਾ ਖੱਤਰੀ ਹਾਜ਼ਰ ਸਨ।
ਹਾਂਜੀ, ਸਭ ਨੂੰ ਪਹਿਲਾਂ ਜੈ ਸ਼੍ਰੀ ਰਾਧੇ ਜੀ। ਅੱਜ ਜਿਹੜੀ ਯਾਤਰਾ ਸ਼੍ਰੀ ਗੋਬਿੰਦ ਯਾਤਰਾ ਸੇਵਾ ਸੰਘ ਵੱਲੋਂ ਆਯੋਜਿਤ ਕੀਤੀ ਗਈ ਹੈ, ਯਾਤਰਾ ਸ਼੍ਰੀ ਗੋਬਿੰਦ ਵਰਿੰਦਾਵਨ ਵੱਲੋਂ ਵਰਿੰਦਾਵਨ ਧਾਮ ਦੇ ਵਿੱਚ ਜਾ।
ਤੇ ਗੋਬਿੰਦ ਯਾਤਰਾ ਸੇਵਾ ਸੰਘ ਦੇ ਨਾਲ ਅਸੀਂ ਵੀ ਜੁੜੇ ਹਾਂ, ਰਿੰਕੂ ਭਾਈ ਨੇ ਸਾਨੂੰ ਜੋੜਿਆ ਹੈ ਔਰ ਇਸ ਵਾਰ ਵਰਿੰਦਾਵਨ ਦੇ ਵਿੱਚ ਜਥਾ ਸਾਡਾ ਜਾ ਰਿਹਾ, ਇੱਕ ਸੌ ਇੱਕੀ ਮੈਂਬਰ ਹੈਗੇ।
ਪਰਮ ਸੰਤ ਅਦਵੈਤ ਸਰੂਪ ਮਾਤਾ ਆਰਤੀ ਦੇਵਾ ਜੀ ਦਾ ਪੰਤਾਲੀਵਾਂ ਪ੍ਰਕਾਸ਼ ਉਤਸਵ ਸੋਲਾਂ ਅਪ੍ਰੈਲ ਨੂੰ ਮੰਦਿਰ ਮਾਤਾ ਆਰਤੀ ਦੇਵਾ ਕਰਤਾਰ ਨਗਰ ਛੇਹਰਟਾ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸ ਦੇ ਤਹਿਤ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਦੋ ਅਪ੍ਰੈਲ ਨੂੰ ਪ੍ਰਭਾਤ ਫੇਰੀ ਪੀਲੀ ਕਲੋਨੀ ਵਿਕਾਸ ਨਗਰ ਇਲਾਕੇ ਵਿੱਚੋਂ ਕੱਢੀ ਗਈ।
ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲਕ੍ਰਿਸ਼ਨ ਸ਼ਰਮਾ ਨੇ ਬਟਾਲਾ ਰੋਡ ਵਿਖੇ ਲੋੜਵੰਦ ਲੋਕਾਂ 'ਚ ਸਬਜ਼ੀਆਂ ਵੰਡੀਆਂ। ਇਸ ਮੌਕੇ ਆਜੀ ਸੇਠ, ਅਮਰਜੀਤ ਵਾਲੀਆ, ਦਵਿੰਦਰ ਸ਼ਰਮਾ ਵੀ ਮੌਜੂਦ ਸਨ।
ਮੈਂ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਨਾਲ ਜੁੜਿਆ ਹੋਇਆ, ਮੈਂ ਨਹੀਂ ਚਾਹੁੰਦਾ ਕਿ ਕੋਈ ਰਾਤ ਨੂੰ ਭੁੱਖਾ ਸੋਏ।
ਰਾਜਿੰਦਰ ਨਗਰ ਗਲੀ ਨੰਬਰ ਸੱਤ ਬਟਾਲਾ ਰੋਡ ਵਿਖੇ ਮਾਂ ਭਗਵਤੀ ਜਾਗਰਣ ਕਰਵਾਇਆ ਗਿਆ। ਭਜਨ ਮੰਡਲੀਆਂ ਨੇ ਮਾਂ ਭਗਵਤੀ ਦਾ ਗੁਣਗਾਨ ਕੀਤਾ। ਇਸ ਮੌਕੇ ਰੋਹਿਤ ਕੁਮਾਰ, ਸੁਰੇਸ਼ ਮਹਾਜਨ, ਪ੍ਰਿੰਸ, ਸ਼ੁਭਮ ਮਹਾਜਨ, ਰਿਤਿਕ, ਕਮਲ ਕੋਹਲੀ, ਵਿਸ਼ਾਲ ਸ਼ਰਮਾ, ਨਰਿੰਦਰ ਸ਼ਰਮਾ ਸਮੇਤ ਸੰਗਤਾਂ ਮੌਜੂਦ ਸਨ।
ਦਿੰਦੇ ਆ। ਨਹੀਂ, ਉਹ ਕਮਰੇ ਆਪਣੇ 'ਚ ਹੀ ਰੱਖਣੀ ਪੈਣੀ ਆ ਉੱਥੇ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਥਾਣਾ ਖੇਮਕਰਨ ਨੇ ਇੱਕ ਸੌ ਦਸ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਇੱਕ ਦੋਸ਼ੀ। ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਕੀਤੀ ਪ੍ਰੈਸ ਕਾਨਫਰੰਸ। ਸ਼੍ਰੀ ਦੁਰਗਿਆਣਾ ਤੀਰਥ ਵਿਖੇ ਧੂਮਧਾਮ ਨਾਲ ਮਨਾਈ ਗਈ ਸ਼ੀਤਲਾ ਅਸ਼ਟਮੀ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।